ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ ਜੀ, ਤੇ ਇੱਕ ਵਾਰੀ ਫੇਰ ਹਾਜ਼ਰ ਹਾਂ ਜੀ ਮੌਸਮ ਬਾਰੇ ਜਾਣਕਾਰੀ ਲੈ ਕੇ, ਤੇ ਕਿਵੇਂ ਦਾ ਰਹੇਗਾ ਅੱਜ ਮੌਸਮ। ਤੇ ਇਸ ਦੇ ਨਾਲ ਹੀ ਸਭ ਪੰਜਾਬੀ ਭਾਈਚਾਰੇ ਨੂੰ ਨਾਨਕਸ਼ਾਹੀ ਨਵੇਂ ਵਰ੍ਹੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੌਸਮ ਦੀ ਜ਼ਿਲ੍ਹਾ ਵਾਈਜ਼। ਤੇ ਪੰਜਾਬ ਦੇ ਵਿੱਚ ਚੌਦਾਂ ਮਾਰਚ ਨੂੰ ਜਿੱਥੇ ਘੱਟ ਬਾਰਿਸ਼ ਦੀ ਉਮੀਦ ਹੈ, ਉਹਨਾਂ ਦੇ ਵਿੱਚ ਬਰਨਾਲਾ, ਜਲੰਧਰ, ਕਪੂਰਥਲਾ, ਅੰਮ੍ਰਿਤਸਰ ਸਾਹਿਬ, ਫਾਜ਼ਿਲਕਾ, ਤਰਨਤਾਰਨ, ਲੁਧਿਆਣਾ ਅਤੇ ਇਸ ਤੋਂ ਬਾਅਦ 'ਚ ਮੋਗਾ, ਮੁਕਤਸਰ, ਫਿਰੋਜ਼ਪੁਰ, ਮੋਹਾਲੀ ਅਤੇ ਨਵਾਂਸ਼ਹਿਰ, ਇਹ ਜਿਹੜੇ ਜ਼ਿਲ੍ਹੇ ਨੇ ਇਹਨਾਂ ਦੇ ਵਿੱਚ ਬਾਰਿਸ਼ ਘੱਟ ਹੋਣ ਦੀ ਸੰਭਾਵਨਾ ਹੈ। ਅਤੇ ਇਸ ਤੋਂ ਬਾਅਦ 'ਚ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਵੱਧ ਬਾਰਿਸ਼ ਹੋਣ ਦੀ ਸੰਭਾਵਨਾ ਹੈ, ਉਹਨਾਂ ਦੇ ਵਿੱਚ ਮਾਨਸਾ ਅਤੇ ਫਰੀਦਕੋਟ, ਪਟਿਆਲਾ ਅਤੇ ਇਸ ਦੇ ਨਾਲ ਹੀ ਪਠਾਨਕੋਟ, ਹੁਸ਼ਿਆਰਪੁਰ, ਸੰਗਰੂਰ, ਸ਼੍ਰੀ ਫਤਿਹਗੜ੍ਹ ਸਾਹਿਬ, ਬਠਿੰਡਾ, ਗੁਰਦਾਸਪੁਰ, ਰੂਪਨਗਰ ਅਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਹ ਬਾਰਿਸ਼ ਹੋਣ ਦੇ ਜਿਹੜੇ ਜ਼ਿਆਦਾ ਸੰਭਾਵਨਾ। ਅਤੇ ਇਸ ਦੇ ਨਾਲ ਹੀ ਹੁਣ ਗੱਲ ਜੰਮੂ ਦੀ। ਜੰਮੂ ਦੇ ਵਿੱਚ ਚੌਦਾਂ ਮਾਰਚ ਨੂੰ ਵਧੀਆ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਚੰਡੀਗੜ੍ਹ ਦੇ ਵਿੱਚ ਵੀ ਜਿਹੜੀ ਬਾਰਿਸ਼ ਹੈ ਉਹ ਕਾਫੀ ਜ਼ਿਆਦਾ ਸੰਭਾਵਨਾ ਹੈ ਚੌਦਾਂ ਮਾਰਚ ਨੂੰ। ਅਤੇ ਹਰਿਆਣਾ ਦੇ ਵਿੱਚ ਜਿਹੜੀ ਇਹ ਹਲਕੀ ਬਾਰਿਸ਼ ਦੀ ਸੰਭਾਵਨਾ ਹੈ, ਜਿਸ ਦੇ ਵਿੱਚ ਜਿਹੜੇ ਇਹਦੇ ਪ੍ਰਮੁੱਖ ਸ਼ਹਿਰ ਅੰਬਾਲਾ, ਕਰਨਾਲ, ਸਿਰਸਾ ਅਤੇ ਇਸ ਦੇ ਨਾਲ ਨਾਲ ਜਿਹੜਾ ਸੋਨੀਪਤ, ਪਾਣੀਪਤ, ਇਹਨਾਂ ਏਰੀਆ ਦੇ ਵਿੱਚ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਯੂਪੀ ਦੇ ਵਿੱਚ ਟੁੱਟਵੀਂ ਬੱਦਲਵਾਈ ਅਤੇ ਕਿਤੇ ਕਿਤੇ ਛਿੱਟੇ ਪੈਣ ਦੀ ਸੰਭਾਵਨਾ ਹੈ, ਉਹ ਵੀ ਚੌਦਾਂ ਮਾਰਚ ਦੁਪਹਿਰ ਤੋਂ ਬਾਅਦ। ਦਿੱਲੀ ਦੇ ਵਿੱਚ ਟੁੱਟਵੀਂ ਬੱਦਲਵਾਈ, ਕਿਤੇ ਕਿਤੇ ਛਿੱਟੇ ਪੈਣ ਦੀ ਸੰਭਾਵਨਾ ਹੈ। ਰਾਜਸਥਾਨ ਦੇ ਵਿੱਚ ਕਿਤੇ ਕਿਤੇ ਟੁੱਟਵੀਂ ਬੱਦਲਵਾਈ ਵੇਖਣ ਨੂੰ ਮਿਲ ਸਕਦੀ, ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ। ਹਿਮਾਚਲ ਪ੍ਰਦੇਸ਼ ਵਿੱਚ ਚੌਦਾਂ ਮਾਰਚ ਨੂੰ ਸਵੇਰੇ ਨੌ ਕੁ ਵਜੇ ਦੇ ਸਮੇਂ ਤੋਂ ਸ਼ਾਮ ਤੱਕ ਜਿਹੜੀ ਏ ਦਰਮਿਆਨੀ ਤੋਂ ਭਾਰੀ ਬਾਰਿਸ਼ ਦੀ ਸੰਭਾਵਨਾ ਹੈ। ਅਤੇ ਪੂਰੇ ਪੰਜਾਬ ਦੇ ਵਿੱਚ ਦੱਸਦੇ ਚੱਲੀਏ ਕਿ ਜਿਹੜੀ ਬਾਰਿਸ਼ ਹੈ ਉਸ ਦੀ ਜਿਹੜੀ ਸੰਭਾਵਨਾ ਹੈ ਜ਼ਿਆਦਾ ਉਹ ਚੌਦਾਂ ਮਾਰਚ ਸਵੇਰ ਤੋਂ ਅਤੇ ਚੌਦਾਂ ਮਾਰਚ ਸ਼ਾਮ ਤੱਕ, ਅਤੇ ਇਸ ਦੇ ਨਾਲ ਹੀ ਤੇਜ਼ ਹਵਾਵਾਂ ਚੱਲਣ ਦੀ ਪੂਰੀ ਸੰਭਾਵਨਾ ਹੈ। ਅਤੇ ਇੱਕ ਕਿਸਾਨ ਵੀਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਪਿਛਲੀ ਵੀਡੀਓ ਦੇ ਵਿੱਚ ਬੇਨਤੀ ਕਰਨ ਦੇ ਉੱਪਰ ਕਾਫੀ ਜ਼ਿਆਦਾ ਕਿਸਾਨ ਵੀਰ ਨੇ ਜਿਨ੍ਹਾਂ ਨੇ ਸਾਨੂੰ ਕਾਫੀ ਹੌਸਲਾ ਅਫਜ਼ਾਈ ਕਰੀ ਸੀ ਅਤੇ ਉਹਨਾਂ ਨੇ ਪਾਣੀ ਵਗੈਰਾ ਨਹੀਂ ਸੀ ਲਾਇਆ, ਜਿਨ੍ਹਾਂ ਨੇ ਦੱਸਿਆ ਕਿ ਇਸ ਕਾਰਨ ਉਹਨਾਂ ਦਾ ਬਚਾਅ ਰਿਹਾ। ਅਤੇ ਅਗਲੇ ਵੀ ਇੱਕ ਦੋ ਦਿਨ ਜਿਹੜੇ ਨੇ ਉਹਨਾਂ ਦੇ ਵਿੱਚ ਆਪਣੀ ਫਸਲ ਜੇ ਸੋਕਾ ਨਹੀਂ ਪੈ ਰਿਹਾ, ਕੋਈ ਇਸ ਤਰ੍ਹਾਂ ਦੀ ਸੰਭਾਵਨਾ ਨਹੀਂ ਖੇਤਾਂ ਨੂੰ, ਤਾਂ ਪਾਣੀ ਲਾਉਣ ਤੋਂ ਸੰਕੋਚ ਕੀਤਾ ਜਾਵੇ। ਅਤੇ ਕਿਤੇ ਕਿਤੇ ਜਿਹੜੀ ਇਹ ਗੜੇਮਾਰੀ ਹੋ ਸਕਦੀ ਹੈ, ਖਾਸ ਕਰਕੇ ਇਸ ਦੇ ਵਿੱਚ ਜਿਹੜਾ ਹਿਮਾਚਲ ਪ੍ਰਦੇਸ਼ ਦਾ ਕੁਛ ਏਰੀਆ ਅਤੇ ਜਿਹੜਾ ਪੰਜਾਬ ਹੈ, ਪੰਜਾਬ ਦੇ ਵਿੱਚ ਇਸ ਦੀ ਘੱਟ ਸੰਭਾਵਨਾ ਹੈ। ਸੋ ਦੋਸਤੋ, ਇਹ ਸੀ ਮੌਸਮ ਬਾਰੇ ਜਾਣਕਾਰੀ। ਬਹੁਤ ਬਹੁਤ ਧੰਨਵਾਦ।